ਅਵਰਾਜ ਸਿੰਘ ਸਨ of Sukhjinder Singh, ਤੀਜੀ ਕਲਾਸ, ਮਾਡਰਨ ਕੈਂਬਰਿਜ ਸਕੂਲ ਕਰੂਰਾ ਤੋਂ ਕਵਿਤਾ ਲੈ ਕੇ ਆ ਰਿਹਾ ਜੀ। ਚਲੋ ਬੇਟਾ। ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਤੁਹਾਡੇ ਸਾਹਮਣੇ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਰੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ ਜੀ। ਧਰਮ ਦੇ ਰਾਖੇ ਸੂਰਮੇ ਦੋ ਸਰਦਾਰ ਪਿਆਰੇ, ਧਰਮ ਦੇ ਰਾਖੇ ਸੂਰਮੇ ਦੋ ਸਰਦਾਰ ਪਿਆਰੇ, ਅੱਜ ਵੀ ਲਾਉਂਦੇ ਕੰਧਾਂ ਚੋਂ ਸੁਣਦੇ ਜੈਕਾਰੇ, ਅੱਜ ਵੀ ਲਾਉਂਦੇ ਕੰਧਾਂ ਚੋਂ ਸੁਣਦੇ ਜੈਕਾਰੇ। ਜੋਰਾਵਰ ਨੂੰ ਅਣਖ ਦਾ ਉਹ ਬਾਈ ਜੋਸ਼ ਹੈ ਚੜ੍ਹਿਆ, ਫਤਿਹ ਸਿੰਘ ਦਾ ਜਿੱਤ ਦਾ ਹੱਥ ਕੰਧ ਚੋਂ ਖੜਿਆ, ਕੰਧ ਚੋਂ ਖੜਿਆ। ਦੁਸ਼ਮਣ ਦੇ ਸੀਨੇ ਫਿਰਦੇ ਬਣ ਦੋ ਖੰਡੇ ਧਾਰੇ, ਅੱਜ ਵੀ ਲਾਉਂਦੇ ਕੰਧਾਂ ਚੋਂ ਸੁਣਦੇ ਜੈਕਾਰੇ, ਅੱਜ ਵੀ ਲਾਉਂਦੇ ਕੰਧਾਂ ਚੋਂ ਸੁਣਦੇ ਜੈਕਾਰੇ। ਤੇਰਾ ਰਹਿਣਾ ਨੀ ਜੱਗ ਉੱਤੇ ਨਾਮ ਸੂਬਿਆ, ਸਦਾ ਹੀ ਯਾਦ ਰੱਖੂ ਸਦਾ ਹੀ ਜਹਾਨ ਸੂਬਿਆ। ਸਾਡੇ ਸੀਸ ਉੱਤੇ ਸਿੱਖੀ ਦੇ ਮਹਿਲ ਬਾਨੇ ਰਹਿਣੇ ਝੂਲਦੇ ਨੇ ਕੇਸਰੀ ਨਿਸ਼ਾਨ ਸੂਬਿਆ, ਉਹ ਰਹਿਣੇ ਝੂਲਦੇ ਨੇ ਕੇਸਰੀ ਨਿਸ਼ਾਨ ਸੂਬਿਆ। ਦੇਖ ਲਾਲਾਂ ਨੂੰ ਮੱਥੇ ਟੇਕ ਚੰਨ ਸੂਰਜ ਚੜ੍ਹਦੇ, ਟਹਿਣ ਹਵਾਵਾਂ ਸੁਣਦੇ ਨੇ ਗੁਰਬਾਣੀ ਪੜ੍ਹਦੇ, ਬਾਣੀ ਪੜ੍ਹਦੇ। ਆਕਾਸ਼ ਨੂੰ ਨੀਲਾ ਰੰਗ ਤੇ ਨੀਲੇ ਦਸਤਾਰੇ, ਅੱਜ ਵੀ ਲਾਉਂਦੇ ਕੰਧਾਂ ਚੋਂ ਸੁਣਦੇ ਜੈਕਾਰੇ, ਅੱਜ ਵੀ ਲਾਉਂਦੇ ਕੰਧਾਂ ਚੋਂ ਸੁਣਦੇ ਜੈਕਾਰੇ। ਜਿੰਦਾ ਪਾਵੇ ਨਿੱਕੀਆਂ ਅਣਖ ਦਲੇਰੀ ਡਾਢੀ, ਕਹਿੰਦੇ ਲੋਕੀ ਭੁੱਲਿਓ ਨਾ ਕੁਰਬਾਨੀ ਸਾਡੀ, ਕੁਰਬਾਨੀ ਸਾਡੀ। ਢਹਿਣ ਦੇ ਆਉਣਾ ਸਿੱਖੀ ਦੇ ਉਹ ਮਹਿਲ ਪਸਾਰੇ, ਅੱਜ ਵੀ ਲਾਉਂਦੇ ਕੰਧਾਂ ਚੋਂ ਸੁਣਦੇ ਜੈਕਾਰੇ।